ਦੀ ਹਜ਼ੂਰੀ ਵਾਸਤੇ ਆਉਣ ਵਾਸਤੇ ਸਾਨੂੰ ਪ੍ਰੇਰਿਆ। ਉਹਦੇ ਵਾਸਤੇ ਬਚਨ ਕੀ ਸਤਿਗੁਰੂ ਜੀ ਨੇ ਵਰਤੇ ਨੇ? ਆਵੋ ਸਾਜਨ ਸੰਤ ਮੀਤ ਪਿਆਰੇ। ਜਿਹੜੇ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਗੁਰੂ ਦੀ ਹਜ਼ੂਰੀ ਵਿੱਚ ਚੱਲ ਕੇ ਆਉਂਦੇ ਨੇ, ਜਿਹੜੇ ਗੁਰੂ ਕੀ ਬਾਣੀ ਨੂੰ ਪੜ੍ਹਦੇ ਨੇ, ਗੁਰੂ ਕੀ ਬਾਣੀ ਨੂੰ ਸੁਣਨ ਵਾਸਤੇ ਆਉਂਦੇ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੇ ਪ੍ਰਥਾਈ ਬਚਨ ਕਰਦੇ ਪਏ ਨੇ, ਆਵੋ ਸਾਜਨ। ਸਾਜਨ ਕਹਿੰਦੇ ਜੀ ਸੱਜਣ, ਜਿਹੜਾ ਮਿੱਤਰ ਹੁੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਅੱਗੇ ਸੰਤ। ਸੰਤ ਸਾਧ ਸੰਗਤ ਜੀ ਉਹ ਹੈ ਜਿਹੜਾ ਅੰਦਰ ਦੀਆਂ ਵਾਸ਼ਨਾਵਾਂ ਜਿਹਦੀਆਂ ਰੋਕੀ, ਦੁਨਿਆਵੀ ਵਾਸ਼ਨਾਵਾਂ ਤੋਂ ਜਿਹੜਾ ਮੁਕਤ ਹੋ ਗਿਆ, ਕੇਵਲ ਤੇ ਕੇਵਲ ਰੱਬ ਦੇ ਨਾਮ ਦੇ ਨਾਲ ਜੁੜਿਆ ਹੋਇਆ। ਜਿਹਦੇ ਕੋਲ ਕੋਈ ਵੀ ਚੱਲ ਕੇ ਆ ਜਾਵੇ, ਉਹ ਆਪਣੀ ਸੰਤਾਈ ਜਿਹੜੀ ਉਹ ਨਹੀਂ ਛੱਡਦਾ ਹੈ। ਜਿਵੇਂ ਪਾਵਨ ਬਚਨ ਅਸੀਂ ਪੜ੍ਹਦੇ ਹਾਂ ਨਾ, ਸੰਤ ਨਾ ਛੋਡੈ ਸੰਤਈ, ਜੋ ਕੋਟਕ ਮਿਲੈ ਅਸੰਤ। ਭਾਵੇਂ ਜਿੰਨੇ ਵੀ ਰੱਬ ਨੂੰ ਤੋੜਨ ਵਾਲੇ ਉਹਨੂੰ ਮਿਲ ਜਾਣ, ਸੰਤ ਜਿਹੜਾ ਉਹ ਆਪਣੀ ਸੰਤਾਈ ਨਹੀਂ ਛੱਡਦਾ। ਭਾਵ ਆਪਣੇ ਜਿਹੜੇ ਸ਼ੁਭ ਗੁਣ ਨੇ ਉਹ ਸੰਤ ਕਦੇ ਵੀ ਆਪਣੇ ਵਿੱਚੋਂ ਨਹੀਂ ਖਤਮ ਕਰਦਾ। ਤੇ ਸਤਿਗੁਰੂ ਜੀ ਦੀ ਬਾਣੀ ਨੇ ਮੋਹਰ ਲਾਈ। ਸਤਿਗੁਰੂ ਜੀ ਕਹਿੰਦੇ ਆ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਬਚਨ ਪੜ੍ਹਦੇ ਆ, ਸਤਿਗੁਰੂ ਜੀ ਕਹਿੰਦੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜਿਹੜਾ ਸੰਤ ਹੈ ਸਾਧ ਸੰਗਤ ਜੀ, ਉਹਦੀ ਭਾਵੇਂ ਕੋਈ ਨਿੰਦਿਆ ਕਰੀ ਜਾਵੇ, ਭਾਵੇਂ ਉਹਦੀ ਕੋਈ ਉਸਤਤੀ ਕਰੀ ਜਾਵੇ, ਉਹ ਆਪਣਾ ਪਰਮਾਤਮਾ ਨੂੰ ਜਪਣ ਵਾਲਾ ਜਿਹੜਾ ਅੰਦਰ ਦਾ ਸੁਭਾਅ ਹੈ ਉਹ ਕਦੇ ਨਹੀਂ ਤਿਆਗਦਾ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਗਤ ਨੂੰ ਸਤਿਗੁਰੂ ਜੀ ਸੰਤ ਦਾ ਦਰਜਾ ਦੇ ਰਹੇ ਨੇ। ਸਤਿਗੁਰੂ ਜੀ ਕਹਿੰਦੇ, ਆਵੋ ਸਾਜਨ ਸੰਤ ਮੀਤ। ਮੀਤ ਕਹਿੰਦੇ ਜੀ ਮਿੱਤਰ, ਜਿਹੜਾ ਪਿਆਰਾ ਹੈ। ਹੁਣ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਮਿੱਤਰ ਨੇ, ਇਸ ਤੋਂ ਵੱਡਾ ਸਾਡਾ ਦੁਨੀਆ ਤੇ ਮਿੱਤਰ ਨਹੀਂ ਕੋਈ ਹੋ ਸਕਦਾ। ਮੇਰੇ ਮੀਤ ਗੁਰਦੇਵ ਮੋਕੋ। ਸਤਿਗੁਰੂ ਜੀ ਕਹਿੰਦੇ ਇਹ ਪਰਮਾਤਮਾ ਸਾਡਾ ਗੁਰਦੇਵ ਮਿੱਤਰ ਹੈ। ਇਸ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾ ਰਹੇ ਨੇ ਕਿ ਆਵੋ ਸਾਜਨ ਸੰਤ ਮੀਤ ਪਿਆਰੇ, ਹੇ ਸੱਜਣ ਜਨੋ, ਹੇ ਸੰਤ ਜਨੋ, ਹੇ ਮਿੱਤਰੋ, ਆਵੋ। ਆ ਕੇ ਕਰਨਾ ਕੀ ਹੈ? ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮਿਲ ਗਾਵੋ ਗੁਣ ਅਗਮ ਅਪਾਰੇ। ਤੇ ਜੇ ਤੁਸੀਂ ਆਏ ਹੋ ਨਾ ਸੰਗਤ ਦੇ ਵਿੱਚ, ਤੇ ਸਤਿਗੁਰੂ ਜੀ ਕਹਿੰਦੇ ਮਿਲ ਕੇ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰੋ, ਜਿਹੜਾ ਅਪਾਰ ਹੈ, ਜਿਹਦੇ ਪਾਰਾਵਾਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦੇ ਗੁਣਾਂ ਦੇ ਨਾਲ ਜੁੜਨਾ ਕਰ, ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਰ। ਹੁਣ ਕਈ ਵਾਰ ਕੀ ਹੁੰਦਾ ਸਾਧ ਸੰਗਤ ਜੀ, ਕੋਈ ਰੱਬ ਸਾਡੇ ਤੇ ਮਿਹਰ ਕਰਦਾ, ਸਾਨੂੰ ਸੰਗਤ ਤਾਂ ਮਿਲ ਜਾਂਦੀ ਹੈ, ਪਰ ਸੰਗਤ ਵਿੱਚ ਆ ਕੇ ਵੀ ਅਸੀਂ ਆਪਣਾ ਸਮਾਂ ਜਿਹੜਾ ਉਹਨੂੰ ਅਜ਼ਾਈ ਗਵਾ ਦਿੰਦੇ ਹਾਂ।
ਗੁਰੂ ਕੀ ਬਾਣੀ ਦੀ ਵਿਚਾਰ ਚੱਲਦੀ ਹੁੰਦੀ, ਗੁਰੂ ਕੀ ਬਾਣੀ ਦਾ ਕੀਰਤਨ ਚੱਲਦਾ ਹੁੰਦਾ, ਗੁਰੂ ਕੀ ਬਾਣੀ ਦਾ ਪਾਠ ਚੱਲਦਾ ਹੁੰਦਾ। ਤੇ ਅਸੀਂ ਆਪਣੀਆਂ ਜਿਹੜੀਆਂ ਗੱਲਾਂ ਨੇ ਸਾਧ ਸੰਗਤ ਜੀ, ਉਹ ਸੰਸਾਰੀ ਗੱਲਾਂ ਗੁਰੂ ਕੀ ਹਜ਼ੂਰੀ ਵਿੱਚ ਲੈ ਕੇ ਬਹਿ ਜਾਂਦੇ ਹਾਂ। ਮਾਫ ਕਰਨਾ, ਇਹ ਗੱਲ ਬਾਰ-ਬਾਰ ਤਾਂ ਕਰਨੀ ਪੈਂਦੀ ਹੈ ਕਿਉਂਕਿ ਇਹ ਸੱਚੇ ਦੀ ਹਜ਼ੂਰੀ ਹੈ। ਇੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਹਾਜ਼ਰ ਨਾਜ਼ਰ ਪ੍ਰਤੱਖ ਬੈਠੇ ਨੇ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਅਫਸਰ ਦੇ ਸਾਹਮਣੇ ਜਾਈਏ ਨਾ, ਜੇ ਕੋਈ ਸਾਡਾ ਦੁਨਿਆਵੀ ਕੰਮ ਹੋਵੇ ਤੇ ਅਸੀਂ ਅਫਸਰ ਦੇ ਕੋਲ ਚਲੇ ਜਾਈਏ ਤੇ ਅਫਸਰ ਜਦੋਂ ਕੋਈ ਗੱਲ ਕਰਦਾ ਹੋਵੇ ਤੇ ਅਸੀਂ ਅੱਗੋਂ ਬੋਲੀ ਜਾਈਏ ਤੇ ਉਹਦੇ ਨਾਲ ਦੇ ਜਿਹੜੇ ਖੜੇ ਹੋਏ ਸਾਰੇ ਬਾਹਰ ਕਰ ਦਿੰਦੇ ਨੇ ਕਿ ਇਹ ਗੱਲ ਜਿਹੜੀ ਜ਼ਰੂਰੀ ਚੱਲ ਰਹੀ ਹੈ ਤੇ ਤੁਸੀਂ ਇੱਥੇ ਸਾਹਮਣੇ ਗੱਲਾਂ ਕਰੀ ਜਾਂਦੇ ਹੋ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਇਹ ਤੇ ਰਾਜਿਆਂ ਦੇ ਰਾਜੇ ਨੇ। ਦੁਨੀਆ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਰਗਾ ਸਾਧ ਸੰਗਤ ਜੀ ਗੁਰੂ ਨਹੀਂ ਹੈ ਜਿਹੜਾ ਸਾਰਿਆਂ ਨੂੰ ਇੱਕੋ ਬੁੱਕਲ ਦੇ ਵਿੱਚ ਲੈ ਰਿਹਾ। ਤੇ ਅਸੀਂ ਉਸ ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਸਾਧ ਸੰਗਤ ਜੀ ਦੁਨਿਆਵੀ ਕੰਮਾਂ ਨੂੰ ਪਹਿਲ ਜ਼ਿਆਦਾ ਦਿੰਦੇ ਹਾਂ। ਘਰ ਦੇ ਵਿੱਚ ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਚੱਲਦਾ ਹੁੰਦਾ ਹੈ, ਉੱਥੇ ਅਸੀਂ ਵੇਟਰਾਂ ਨੂੰ ਅੰਦਰ ਵਾੜ ਦਿੰਦੇ ਕਿ ਪਾਣੀ ਵਰਤਾਈ ਚਲੋ। ਤੇ ਸਾਧ ਸੰਗਤ ਜੀ, ਇਹ ਗੱਲਾਂ ਜਿਹੜੀਆਂ ਗੁਰੂ ਕੀ ਹਜ਼ੂਰੀ 'ਚ ਤਾਂ ਕਰੀਦਾ ਕਿ ਗੁਰੂ ਦੀ ਬਾਣੀ ਦਾ ਸਤਿਕਾਰ ਤੇ ਗੁਰੂ ਦਾ ਸਤਿਕਾਰ ਸਭ ਤੋਂ ਪਹਿਲਾਂ ਹੈ। ਕਿਉਂਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰ ਰਹੇ ਨੇ, ਸਤਿਗੁਰੂ ਜੀ ਕਹਿੰਦੇ ਜੇ ਗੁਰੂ ਕੀ ਹਜ਼ੂਰੀ ਮਿਲ ਗਈ ਹੈ ਨਾ ਤੈਨੂੰ, ਜੇ ਰੱਬ ਨੇ ਤਰਸ ਕਰਕੇ ਤੈਨੂੰ ਗੁਰੂ ਕੀ ਸੰਗਤ ਬਖਸ਼ ਦਿੱਤੀ ਹੈ, ਤੇ ਸਤਿਗੁਰੂ ਜੀ ਕਹਿੰਦੇ ਮਿਲ ਗਾਵੋ ਗੁਣ ਅਗਮ ਅਪਾਰੇ, ਫਿਰ ਜੇ ਸਮਾਂ ਮਿਲਿਆ ਤੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰਕੇ। ਤੇ ਸਤਿਗੁਰੂ ਜੀ ਕਹਿੰਦੇ ਗਾਵਿਆ ਸੁਣਿਆ ਹਰ ਤਿਨ ਕਾ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ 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 ਕਰ ਮਾਨੀ। ਉਹਨਾਂ ਦਾ ਗਾਵਿਆ ਸੁਣਿਆ ਸਾਧ ਸੰਗਤ ਜੀ ਪ੍ਰਵਾਨ ਹੈ, ਨਹੀਂ ਤੇ ਦੁਨੀਆ ਤੇ ਪਤਾ ਨਹੀਂ ਕਿੰਨੇ ਕੁ ਜਿਹੜੇ ਅਸੀਂ ਆਏ ਹਾਂ ਤੇ ਆ ਕੇ ਆਪਦੀ ਵਾਰੀ ਦਾ ਪਤਾ ਨਹੀਂ ਕਿੰਨੇ ਕੁ ਚਲੇ ਗਏ। ਸਤਿਗੁਰੂ ਜੀ ਕਹਿੰਦੇ ਸਤ ਉਹਨਾਂ ਦਾ ਹੋਇਆ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਮੰਨਿਆ, ਜਿਨ੍ਹਾਂ ਨੇ ਗੁਰੂ ਕੇ ਹੁਕਮ ਨੂੰ ਮੰਨਿਆ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਪਿਆਰ ਬਖਸ਼ਦੇ ਨੇ। ਸਤਿਗੁਰੂ ਜੀ ਕਹਿੰਦੇ ਗਾਵਤ ਸੁਣਤ ਸਭੇ ਹੀ ਮੁਕਤੇ, ਸੋ ਧਿਆਈਐ ਜਿਨ ਹਮ ਕੀਏ ਜੀਉ। ਹੁਣ ਸਤਿਗੁਰੂ ਜੀ ਕਹਿੰਦੇ ਗਾਵਣ ਤੇ ਸੁਣਨ ਦਾ ਕਿੱਡਾ ਵੱਡਾ ਮਹਾਤਮ ਹੈ। ਜਿਹੜਾ ਪਰਮਾਤਮਾ ਦੀ ਹਜ਼ੂਰੀ ਵਿੱਚ ਗਾਉਣਾ, ਗੁਰੂ ਕੀ ਬਾਣੀ ਦਾ ਕੀਰਤਨ ਚੱਲ ਰਿਹਾ ਸੀ, ਨਾਲ ਗਾ ਰਹੇ ਹਾਂ।
ਗੁਰੂ ਕੀ ਬਾਣੀ ਦਾ ਪਾਠ ਚੱਲਦਾ ਪਿਆ ਸੀ, ਉਹਨੂੰ ਸੁਣਦੇ ਪਏ। ਸਤਿਗੁਰੂ ਜੀ ਕਹਿੰਦੇ ਗਾਵਤ ਸੁਣਤ, ਜਿਨ੍ਹਾਂ ਨੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਗੁਣਾਂ ਨੂੰ ਸੁਣਿਆ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਮੋਹਰ ਲਾਉਂਦੇ ਨੇ। ਸਤਿਗੁਰੂ ਜੀ ਕਹਿੰਦੇ ਸਭੇ ਹੀ ਮੁਕਤ, ਇਹ ਸਾਰੇ ਮੁਕਤ ਹੋ ਗਏ। ਤੇ ਪਾਵਨ ਬਚਨ ਅਸੀਂ ਰਹਿਰਾਸ ਸਾਹਿਬ ਜੀ ਦੇ ਵਿੱਚ ਪੜ੍ਹਦੇ ਹਾਂ। ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੁੱਛੀਏ ਨਾ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਭਾਈ ਜਿਹੜੇ ਪ੍ਰਮਾਤਮਾ ਨੂੰ ਧਿਆਉਂਦੇ ਨੇ ਉਹ ਭਾਈ ਸਾਰੇ ਮੁਕਤ ਨੇ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਸ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਗਾਉਂਦੇ ਨੇ, ਸੁਣਦੇ ਨੇ, ਉਹ ਸਾਰੇ ਮੁਕਤ ਹੋ ਗਏ ਜਿਹੜੇ ਪ੍ਰਮਾਤਮਾ ਨੂੰ ਧਿਆਉਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਸੋ ਧਿਆਈਐ, ਜਿਹੜੇ ਮੁਕਤ ਹੋ ਗਏ ਭਾਈ ਕਿਵੇਂ ਹੋਏ? ਸਤਿਗੁਰੂ ਜੀ ਕਹਿੰਦੇ ਸੋ ਜਿਹੜੇ ਸੋ ਪ੍ਰਮਾਤਮਾ ਨੂੰ ਧਿਆਇਆ, ਜਿਨ ਹਮ ਕੀਏ ਜੀ, ਜਿਹੜੇ ਪ੍ਰਮਾਤਮਾ ਨੇ ਸਾਨੂੰ ਸੰਸਾਰ ਤੇ ਭੇਜਿਆ, ਜਿਹੜੇ ਭਾਈ ਉਹਨੂੰ ਧਿਆਉਂਦੇ ਨੇ ਪ੍ਰਮਾਤਮਾ ਉਹਨਾਂ ਨੂੰ ਮੁਕਤ ਕਰ ਦਿੰਦਾ, ਜਿਹੜੇ ਉਹਨੂੰ ਗਾਉਂਦੇ ਨੇ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਉਹਨਾਂ ਨੂੰ ਮੁਕਤ ਕਰ ਦਿੰਦਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਨ ਦੁਨੀਆ ਦੇ ਮਾਲਕ, ਹਲਤ ਪਲਤ ਦੇ ਰੱਖਿਅਕ ਸਤਿਗੁਰੂ। ਜਦੋਂ ਸਾਧ ਸੰਗਤ ਜੀ ਆਨੰਦਾਂ ਦੀ ਪੁਰੀ ਦੇ ਵਿੱਚ ਨੇ ਨਾ ਸਤਿਗੁਰੂ ਜੀ, ਹੁਣ ਮੁਕਤੇ ਦੀ ਗੱਲ ਆ ਗਈ ਨਾ ਇੱਥੇ, ਤੇ ਸਿੱਖ ਇਤਿਹਾਸ ਦੇ ਵਿੱਚ ਸਾਧ ਸੰਗਤ ਜੀ ਮੁਕਤਿਆਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਹੋਇਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਜਿਹੜਾ ਮੁਕਤਿਆਂ ਨੂੰ ਅਸੀਂ ਅਰਦਾਸ ਦੇ ਵਿੱਚ ਵੀ ਯਾਦ ਕਰਦੇ ਹਾਂ, 40 ਮੁਕਤਿਆਂ ਦਾ ਜ਼ਿਕਰ ਕਰਦੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਗਾਵਿਆ ਭਾਈ ਉਹ ਮੁਕਤ ਹੋ ਜਾਂਦੇ ਨੇ, ਜਿਹੜੇ ਸੁਣਦੇ ਨੇ ਉਹ ਵੀ ਮੁਕਤ ਹੋ ਜਾਂਦੇ ਨੇ। ਹੁਣ ਆਨੰਦਾਂ ਦੀ ਪੁਰੀ ਨੂੰ ਸਾਧ ਸੰਗਤ ਜਦੋਂ ਘੇਰਾ ਪਿਆ, ਉੱਥੇ ਕੁਝ ਕੁ ਸਿੰਘਾਂ ਦਾ ਜ਼ਿਕਰ ਆਉਂਦਾ ਜਿਹੜੇ ਬਦਾਵਾ ਲਿਖ ਕੇ ਦੇ ਕੇ ਆ ਗਏ ਸਨ। ਪਰ ਸਾਧ ਸੰਗਤ ਜੀ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਰਜ਼ੀ ਦੇ ਮੁਤਾਬਕ ਹੀ ਹੈ। ਤੇ ਜਦੋਂ 40 ਸਿੰਘ ਜਿਹੜੇ ਬਦਾਵਾ ਦੇ ਕੇ ਆਏ ਨਾ, ਇੱਕ ਬਦਾਵੇ ਵਿੱਚ ਲਿਖ ਦਿੱਤਾ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਤੇ ਜਦੋਂ ਸਾਧ ਸੰਗਤ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਲ੍ਹਾ ਛੱਡਿਆ, ਹੁਣ ਸਤਿਗੁਰੂ ਜੀ ਨੂੰ ਪਤਾ ਸੀ ਕਿ ਇਹ ਸਿੱਖ ਜਿਹੜੇ ਨੇ ਇਹਨਾਂ ਤੋਂ ਸੇਵਾ ਕਿੱਥੇ ਲੈਣੀ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣਦੇ ਸੀ ਕਿ ਇਹਨਾਂ ਦਾ ਜਿਹੜਾ ਗਾਵਿਆ ਤੇ ਸੁਣਿਆ ਇਹ ਵਿਅਰਥ ਨਹੀਂ ਜਾ ਸਕਦਾ। ਆਨੰਦਾਂ ਦੀ ਪੁਰੀ ਨੂੰ ਛੱਡਿਆ, ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਦੋ ਪੁੱਤਰ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਤਿੰਨ ਪਿਆਰੇ ਸ਼ਹੀਦ ਹੋਏ। ਤੇ ਸਾਧ ਸੰਗਤ ਜੀ ਅਨੇਕਾਂ ਸਿੰਘ ਜਿਹੜੇ ਉਹ ਆਨੰਦਾਂ ਦੀ ਪੁਰੀ ਨੂੰ ਛੱਡਦਿਆਂ ਸ਼ਹੀਦ ਹੋ ਗਏ। ਦੋ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਦਿੱਤੇ ਗਏ, ਮਾਤਾ ਦੀ ਸ਼ਹਾਦਤ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਨਿਕਲ ਕੇ ਸਤਿਗੁਰੂ ਜੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਜਾਂਦੇ ਨੇ, ਖਦਰਾਣੇ ਦੀ ਢਾਬ ਤੇ। ਇੱਥੇ ਸਾਧ ਸੰਗਤ ਜੀ ਪਿੱਛੋਂ ਜਦੋਂ ਫੌਜ ਜਿਹੜੀ ਹੈ ਇਹ ਹਮਲਾ ਕਰ ਦਿੰਦੀ ਹੈ, ਇੱਥੇ ਫਿਰ ਮਾਝੇ ਦੇ ਮੁਜਾਹਿਦ ਜਿਹੜੇ ਨੇ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮਾਝੇ ਦੀ ਇੱਕ ਸ਼ੇਰਨੀ ਬੀਬੀ ਭਾਗ ਕੌਰ ਵੀ ਨਾਲ ਆਈ ਹੈ, ਇਹਨਾਂ ਨੇ ਸਾਧ ਸੰਗਤ ਜੀ ਬੜੀ ਦਲੇਰੀ ਦੇ ਨਾਲ ਉਹ ਫੌਜ ਦਾ ਟਾਕਰਾ ਕੀਤਾ ਹੈ। ਉੱਚੀ ਟਿੱਬੀ ਤੇ ਬੈਠੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕਦੇ ਪਏ ਨੇ ਤੇ ਭਾਈ ਮਹਾਂ ਸਿੰਘ ਇਸ ਜਿਹੜੇ ਸਿੰਘ ਨੇ ਬੜੀ ਬਹਾਦਰੀ ਦੇ ਨਾਲ ਲੜ ਰਹੇ। ਸਿੰਘਾਂ ਦੀਆਂ ਤਕਰੀਬਨ ਸਾਰਿਆਂ ਦੀਆਂ ਸ਼ਹਾਦਤਾਂ ਹੋਈਆਂ ਉੱਥੇ। ਤੇ ਜਦੋਂ ਸਾਧ ਸੰਗਤ ਜੀ ਉਹ ਜਿਹੜੀ ਫੌਜ ਆ ਪਿੱਛੇ ਮੁੜੀ ਹੈ, ਇੰਨੇ ਨੂੰ ਸਤਿਗੁਰੂ ਜੀ ਟਿੱਬੀ ਤੋਂ ਥੱਲੇ ਉਤਰ ਕੇ ਆਏ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕਦੇ ਪਏ ਨੇ, ਜਿਹਨਾਂ ਦੇ ਸਰੀਰਾਂ ਤੇ ਫੱਟ ਲੱਗੇ ਹੋਏ, ਜਿਹੜੇ ਸ਼ਹੀਦ ਹੋਏ ਸਿੰਘ। ਇੱਥੇ ਭਾਈ ਮਹਾਂ ਸਿੰਘ ਦੇ ਸਵਾਸ ਕੁਛ ਕੁ ਚੱਲਦੇ ਪਏ। ਹੁਣ ਗੱਲ ਮੁਕਤੇ ਦੀ ਆ ਗਈ ਨਾ, ਸਤਿਗੁਰੂ ਜੀ ਕਹਿੰਦੇ ਜਿਹਨਾਂ ਨੇ ਗਾਵਿਆ ਉਹ ਵੀ ਮੁਕਤ ਨੇ, ਜਿਹਨਾਂ ਨੇ ਸੁਣਿਆ ਉਹ ਵੀ ਮੁਕਤ ਨੇ। ਤੇ ਭਾਈ ਮਹਾਂ ਸਿੰਘ ਦੇ ਕੁਝ ਸਵਾਸ ਚੱਲਦੇ ਪਏ ਨੇ। ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਂਕੜਾ ਮਾਰ ਕੇ ਭਾਈ ਮਹਾਂ ਸਿੰਘ ਦਾ ਸੀਸ ਜਿਹੜਾ ਉਹ ਆਪਣੀ ਗੋਦ ਦੇ ਵਿੱਚ ਰੱਖਿਆ। ਆਪਣੇ ਕਮਰ ਕਸੇ ਦੇ ਨਾਲ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਭਾਈ ਮਹਾਂ ਸਿੰਘ ਦਾ ਮੁਖ ਸਾਫ਼ ਕੀਤਾ, ਜਿਹੜੇ ਮੁਖ ਦੇ ਉੱਤੋਂ ਖੂਨ ਦੇ ਜਿਹੜੇ ਦਾਗ ਪਏ ਹੋਏ ਨੇ, ਜਿਨ੍ਹਾਂ ਦੇ ਵਿੱਚ ਲੜਦਿਆਂ ਲੜਦਿਆਂ ਇੰਨੇ ਕੁ ਫੱਟ ਲੱਗੇ ਹੋਏ ਨੇ ਸਰੀਰ ਤੇ। ਤੇ ਜਦੋਂ ਭਾਈ ਮਹਾਂ ਸਿੰਘ ਨੇ ਸਾਧ ਸੰਗਤ ਜੀ ਥੋੜ੍ਹੀ ਸੁਰਤ ਸੰਭਾਲੀ ਤੇ ਸਾਹਮਣੇ ਤੱਕਿਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਿਹਰਾ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਮਹਾਂ ਸਿੰਘ, ਜੇ ਕਵੇਂ ਤੇ ਤੇਰੇ ਜਿਹੜੇ ਇਹ ਤਨ ਦੇ ਕਸ਼ਟ ਨੇ ਇਹ ਰਾਜੀ ਕਰ ਦਈਏ, ਜੇ ਤੂੰ ਬੋਲੇ ਤੇ ਧਰਤੀ ਦਾ ਰਾਜ ਦੇ ਦਈਏ ਤੈਨੂੰ। ਤੇ ਭਾਈ ਮਹਾਂ ਸਿੰਘ ਨੇ ਕੀ ਮੰਗਿਆ ਸਾਧ ਸੰਗਤ ਜੀ? ਭਾਈ ਮਹਾਂ ਸਿੰਘ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤਰਲਾ ਲੈ ਰਹੇ ਨੇ ਕਿ ਸਤਿਗੁਰੂ ਜੀ, ਜਿਹੜਾ ਮਾਝੇ ਦੇ ਮੱਥੇ ਤੇ ਕਲੰਕ ਲੱਗਾ ਹੋਇਆ ਨਾ, ਇਹਨੂੰ ਧੋ ਦਿਓ ਸਤਿਗੁਰੂ। ਕਿ ਜਿਹੜਾ ਬਦਾਵਾ ਮਾਝੇ ਦੇ ਸਿੱਖ ਤੁਹਾਨੂੰ ਦੇ ਕੇ ਆਏ ਨੇ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਇਹ ਬਦਾਵੇ ਵਾਲਾ ਕਾਗਜ਼ ਪਾੜ ਦਿਓ ਸਤਿਗੁਰੂ ਜੀ, ਸਾਡੀ ਟੁੱਟੀ ਗੰਢ ਦਿਓ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਮਹਾਂ ਸਿੰਘ, ਟੁੱਟਦੀ ਤਾਂ ਹੈ ਜੇ ਦਵੱਲੀ ਟੁੱਟੀ ਹੋਵੇ। ਤੇ ਤੁਸੀਂ ਲਿਖ ਕੇ ਦੇ ਕੇ ਆਏ ਸੀ। ਨਾਲੇ ਸਾਡਾ ਬੇਦਾਵਾ ਜਿਹੜਾ ਸਾਨੂੰ ਦੇਣ ਵਾਲੇ ਨੇ, ਉਹ ਰਾਜਨੀਤਿਕ ਲੋਕ ਹੋ ਸਕਦੇ ਨੇ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਬੇਦਾਵਾ ਦੇ ਸਕਦੇ ਨੇ, ਪਰ ਤੁਸੀਂ ਤਾਂ ਸਾਨੂੰ ਆਪਣਾ ਇੰਨਾ ਕੁ ਪਿਆਰਾ ਸਮਝਿਆ, ਸਾਡੇ ਵਾਸਤੇ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ। ਨਾਲੇ ਅਸੀਂ ਨਹੀਂ ਤੋੜੀ ਤੇ ਤੁਹਾਡੀ ਤੇ ਟੁੱਟੀ ਗੁਰੂ ਨਾਨਕ ਨੇ ਉਸੇ ਦਿਨ ਹੀ ਗੰਢ ਦਿੱਤੀ ਜਿੱਦਣ ਤੁਹਾਡਾ ਮਿਲਾਪ ਸਾਡੇ ਨਾਲ ਹੋਇਆ ਸੀ। ਤੇ ਸਾਧ ਸੰਗਤ ਜੀ, ਇਹੋ ਜਿਹੇ ਸਿੱਖਾਂ ਦਾ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੱਲੀ ਮਾਝੇ ਦੀ ਟੁੱਟੀ ਨਹੀਂ ਗੰਢੀ। ਸਾਧ ਸੰਗਤ ਜੀ, ਮਾਤਾ ਭਾਗ ਕੌਰ ਦੇ ਵੀ ਸਤਿਗੁਰੂ ਜੀ ਨੇ ਜ਼ਖਮ ਕੱਲੇ ਜਿਹੜੇ ਸੀ ਉਹਦੇ ਮਲ੍ਹਮ ਪੱਟੀ ਕੀਤੀ, ਸਤਿਗੁਰੂ ਜੀ ਨਾਲ ਲੈ ਕੇ ਮਾਤਾ ਭਾਗ ਕੌਰ ਨੂੰ। ਇੱਥੇ ਜਿੰਨੇ ਸਿੰਘ ਸੀ ਉਹਨਾਂ ਸਾਰਿਆਂ ਦਾ ਸੰਸਕਾਰ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਆਪਣੇ ਹੱਥੀਂ ਕਰਦੇ ਪਏ। ਦੇਖੋ, ਚਮਕੌਰ ਦੀ ਗਲੀ ਦੇ ਵਿੱਚ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਨੇ ਤੇ ਸਤਿਗੁਰੂ ਜੀ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਆ ਗਏ। ਤੇ ਜਦੋਂ ਸਿੱਖਾਂ ਦੀ ਗੱਲ ਆਈ ਤੇ ਸਿੱਖਾਂ ਦੇ ਸੰਸਕਾਰ ਸਤਿਗੁਰੂ ਜੀ ਆਪਣੇ ਹੱਥੀਂ ਕਰਦੇ ਪਏ। ਮਿਲਣਾ ਸਾਧ ਸੰਗਤ ਜੀ ਇਹੋ ਜਿਹਾ ਗੁਰੂ ਸਾਨੂੰ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਨੇ ਸੁਣਿਆ ਭਾਈ ਉਹ ਵੀ ਮੁਕਤ ਹੋ ਗਏ, ਜਿਨ੍ਹਾਂ ਨੇ ਗਾਵਿਆ ਉਹ ਵੀ ਮੁਕਤ ਹੋ ਗਏ, ਸਭੇ ਹੀ ਮੁਕਤੇ ਧਿਆਈਐ ਜਿਨ ਹਰ ਜਿਨ ਹਮਕੋ ਕੀਏ। ਸਤਿਗੁਰੂ ਜੀ ਕਹਿੰਦੇ ਭਾਈ ਫਿਰ ਉਹਨੂੰ ਧਿਆ ਜਿਹੜੇ ਪਰਮਾਤਮਾ ਨੇ ਤੈਨੂੰ ਸੰਸਾਰ ਤੇ ਭੇਜਿਆ। ਸੰਸਾਰ ਤੇ ਤੈਨੂੰ ਪਰਿਵਾਰ ਪਾਲਣ ਵਾਸਤੇ ਨਹੀਂ ਭੇਜਿਆ ਰੱਬ ਨੇ, ਸੰਸਾਰ ਤੇ ਤੈਨੂੰ ਜ਼ਮੀਨਾਂ ਜਾਇਦਾਦਾਂ ਖਰੀਦਣ ਵਾਸਤੇ ਨਹੀਂ ਭੇਜਿਆ ਰੱਬ ਨੇ, ਸੰਸਾਰ ਤੇ ਤੂੰ ਆਇਆ ਕੋਈ ਵੱਡੀਆਂ ਕੋਠੀਆਂ ਕਾਰਾਂ ਬਣਾਉਣ ਵਾਸਤੇ ਨਹੀਂ ਆਇਆ। ਸਤਿਗੁਰੂ ਜੀ ਕਹਿੰਦੇ ਸੰਸਾਰ ਤੇ ਤੂੰ ਆਇਆ ਤੇ ਰੱਬ ਦਾ ਨਾਮ ਜਪਣ ਵਾਸਤੇ ਆਇਆ। ਤਾਂ ਹੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਆਵਾਜ਼ਾਂ ਮਾਰਦੇ ਨੇ ਅੰਮ੍ਰਿਤ ਵੇਲੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹਦੇ ਨਾਲ ਤੁਹਾਡਾ ਭਲਾ ਹੋ ਜਾਏਗਾ। ਸਿੱਖੋ, ਗੁਰੂ ਕੀ ਬਾਣੀ ਨੂੰ ਗਾਇਆ ਕਰੋ। ਤੇ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਸਮਝਾਉਂਦੇ ਨੇ, ਜਨਮ ਜਨਮ ਕੇ ਕਿਲਬਿਖ ਜਾਵਹਿ। ਭਾਈ ਜਿਹੜੇ ਰੱਬ ਨੂੰ ਧਿਆਉਂਦੇ ਨੇ, ਜਿਹੜੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਨੇ, ਸਤਿਗੁਰੂ ਜੀ ਕਹਿੰਦੇ ਜਨਮ ਜਨਮ ਕੇ ਕਿਲਬਿਖ ਜਾਵੈ, ਉਹਨਾਂ ਦੇ ਜਨਮਾਂ ਜਨਮਾਂ ਦੇ ਕਿਲਬਿਖ ਦੂਰ ਹੋ ਜਾਂਦੇ ਨੇ। ਮਨ ਚਿੰਦੇ ਸੇਈ ਫਲ ਪਾਵੈ। ਮਨ ਦੇ ਵਿੱਚ ਜਿਹੜੀ ਵੀ ਚਿਤਵਨੀ ਹੈ, ਮਨ ਵਿੱਚ ਜੋ ਵੀ ਕੁਝ ਚਿੰਦਿਆ, ਸਤਿਗੁਰੂ ਜੀ ਕਹਿੰਦੇ ਸਾਰੇ ਫਲ ਪ੍ਰਾਪਤ ਹੋ ਗਏ। ਮਨ ਚਿੰਦੇ ਸੇਈ ਫਲ ਪਾਵੈ, ਜੋ ਵੀ ਮਨ ਵਿੱਚ ਮਨਸਾ ਧਾਰ ਜੋ ਘਰ ਤੇ ਆਵੇ, ਜਿਹੜਾ ਵੀ ਆਪਣੇ ਘਰ ਦੇ ਵਿੱਚੋਂ ਜੋ ਵੀ ਇੱਛਾ ਲੈ ਕੇ ਗੁਰੂ ਦੇ ਦਰ ਤੇ ਆਉਂਦਾ, ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਮਨ ਚਿੰਦਿਆ ਫਲ ਦੇ ਦਿੰਦਾ ਹੈ। ਤੇ ਸਤਿਗੁਰੂ ਜੀ ਕਾ ਸ਼ਬਦ ਪੜ੍ਹਦੇ ਆ, ਸਤਿਗੁਰੂ ਜੀ ਕਹਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਪਰਮਾਤਮਾ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਤੇ ਜੇ ਤੂੰ ਉਹਨੂੰ ਧਿਆਵੇਂਗਾ, ਸਤਿਗੁਰੂ ਜੀ ਕਹਿੰਦੇ ਮਨ ਚਿੰਦੇ ਤੇਰੇ ਮਨ ਦੀਆਂ ਜੋ ਵੀ ਤੂੰ ਆਸਾਂ ਮਨ ਵਿੱਚ ਧਾਰ ਕੇ ਆਵੇਂਗਾ ਸਾਰੀਆਂ ਪੂਰੀਆਂ ਹੋ ਜਾਣਗੀਆਂ। ਸਿਮਰ ਸਾਹਿਬ ਸੋ ਸੱਚ ਸੁਆਮੀ, ਰਿਜਕ ਸਭਸ ਕੋ ਦੀਏ ਜੀਉ।
ਹੁਣ ਸਤਿਗੁਰੂ ਜੀ ਕਹਿੰਦੇ ਸਿਮਰ ਸਾਹਿਬ ਸੋ ਸੱਚ ਸੁਆਮੀ, ਜਿਹੜਾ ਸਾਰਿਆਂ ਦਾ ਸਰਮੌਰ ਸੱਚ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਨੂੰ ਸਿਮਰਨਾ ਕਰ, ਉਹ ਮਾਲਕ, ਉਹ ਸੁਆਮੀ ਨੂੰ ਸਿਮਰ, ਉਹ ਸਾਹਿਬ ਨੂੰ ਸਿਮਰ। ਰਿਜ਼ਕ ਸਭਸ ਕੋ ਦੀਏ ਜੀਉ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਜਿਹੜਾ ਕਦੇ ਵੀ ਵਿਤਕਰਾ ਨਹੀਂ ਕਰਦਾ ਕਿਸੇ ਨਾਲ। ਉਹਨੇ ਸਾਰੇ ਜੀਵਾਂ ਨੂੰ ਪੈਦਾ ਕੀਤਾ, ਕੋਈ ਉਹਦਾ ਨਾਮ ਜਪੇ, ਭਾਵੇਂ ਰੱਬ ਦਾ ਕੋਈ ਨਾਮ ਨਾ ਜਪੇ, ਭਾਵੇਂ ਰੱਬ ਨੂੰ ਕੋਈ ਗਾਲਾਂ ਕੱਢਦਾ ਰਹੇ, ਭਾਵੇਂ ਕੋਈ ਚੋਰੀਆਂ ਕਰਦਾ ਰਹੇ, ਸਤਿਗੁਰੂ ਜੀ ਕਹਿੰਦੇ ਉਹ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਕਿਉਂਕਿ ਉਹਦਾ ਨਾਮ ਹੀ ਰਾਜ਼ਿਕ ਰਹਿੰਦ ਰੋਜੀ ਦਹਿੰਦ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਸਾਰਿਆਂ ਨੂੰ ਰੋਜੀ ਦੇ ਰਿਹਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸਭਨਾ ਰਿਜ਼ਕ ਸਭ ਕੋ ਦੀਏ ਜੀਉ, ਨਾਮ ਜਪਤ ਸਰਬ ਸੁਖ ਪਾਈਐ। ਹੁਣ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਨਾਲ ਭਾਈ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਨਾਮ ਜਪਤ ਸਰਬ ਸੁਖ ਪਾਈਐ। ਸਭ ਭਉ ਬਿਨਸੈ ਹਰ ਹਰ ਧਿਆਈਐ। ਭਉ ਕਹਿੰਦੇ ਜੀ ਡਰ ਨੂੰ। ਸਤਿਗੁਰੂ ਜੀ ਕਹਿੰਦੇ ਸਭ ਭਉ ਬਿਨਸੈ ਹਰ ਹਰ ਧਿਆਈਐ। ਹੁਣ ਹਰੀ ਹਰ ਧਿਆਨ, ਪ੍ਰਮਾਤਮਾ ਨੂੰ ਧਿਆਉਣ ਦੇ ਨਾਲ ਹੀ ਭਉ ਖਤਮ ਹੋ ਸਕਦਾ ਹੈ ਨਾ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਸਤਿਗੁਰੂ ਜੀ ਕਹਿੰਦੇ ਜੇ ਪ੍ਰਮਾਤਮਾ ਨੂੰ ਜਪੇਗਾ ਨਾ, ਜਿਹੜੇ ਪ੍ਰਮਾਤਮਾ ਨੇ ਸਾਰਾ ਕੁਝ ਪੈਦਾ ਕੀਤਾ ਹੈ, ਸਤਿਗੁਰੂ ਜੀ ਕਹਿੰਦੇ ਉਹਨੂੰ ਧਿਆ, ਸਭ ਭਉ ਬਿਨਸੈ, ਤੇਰੇ ਸਾਰੇ ਭਉ ਜਿਹੜੇ ਨੇ ਉਹ ਖਤਮ ਹੋ ਜਾਣਗੇ। ਹਰ ਹਰ ਧਿਆਈਐ, ਹਰੀ ਹਰ ਪ੍ਰਮਾਤਮਾ ਨੂੰ ਧਿਆਉਣ ਦੇ ਨਾਲ। ਜਿਨ ਸੇਵਿਆ ਸੋ ਪਾਰ ਗ੍ਰਾਮੀ, ਕਾਰਜ ਸਗਲੇ ਥੀਏ ਜੀਉ। ਸਤਿਗੁਰੂ ਜੀ ਕਹਿੰਦੇ ਜਿਨ ਸੇਵਿਆ ਸੇ ਪਾਰ ਗ੍ਰਾਮੀ। ਪਾਰ ਗ੍ਰਾਮੀ ਕਹਿੰਦੇ ਜੀ ਜਿਹੜਾ ਪਾਰ ਕਰਨ ਵਾਲਾ ਹੁੰਦਾ, ਸਮੁੰਦਰ ਤੋਂ ਪਾਰ ਕਰਨ ਵਾਲਾ। ਜਿਵੇਂ ਸਾਧ ਸੰਗਤ ਜੀ ਇੱਕ ਸਮੁੰਦਰ ਦੇ ਅਸੀਂ ਕਿਨਾਰੇ ਤੇ ਖੜੇ ਹਾਂ ਨਾ, ਤੇ ਸਮੁੰਦਰ ਤੋਂ ਦੂਜੇ ਕਿਨਾਰੇ ਤੇ ਜਾਣਾ ਤੇ ਉਹਦੇ ਵਾਸਤੇ ਇੱਕ ਸਾਨੂੰ ਜਹਾਜ਼ ਦੀ ਲੋੜ ਪਵੇਗੀ, ਸਮੁੰਦਰੀ ਬੇੜੇ ਦੀ ਲੋੜ ਪਵੇਗੀ, ਜਿਹੜਾ ਸਾਨੂੰ ਇੱਕ ਤੋਂ ਦੂਜੇ ਪਾਸੇ ਲਾ ਦੇਵੇ। ਤੇ ਸਤਿਗੁਰੂ ਜੀ ਕਹਿੰਦੇ ਉਹਨੂੰ ਧਿਆ ਤੂੰ, ਜਿਹਦਾ ਨਾਮ ਹੀ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਨਾਮ ਰੂਪੀ ਬੇੜੇ ਦੇ ਵਿੱਚ ਬਹਿ ਜਾ, ਉਹ ਪਾਰ ਗ੍ਰਾਮੀ ਹੈ, ਤੈਨੂੰ ਸੰਸਾਰ ਤੋਂ ਪਾਰ ਕਰ ਦੇਵੇਗਾ। ਇਹ ਜਿਹੜਾ ਦੁਨਿਆਵੀ ਸੰਸਾਰ ਦੇ ਵਿੱਚ ਤੂੰ ਚੱਲ ਰਿਹਾ ਹੈ, ਇਹ ਦੁਨਿਆਵੀ ਸੰਸਾਰ ਵਿੱਚ ਰਹਿ ਕੇ ਰੱਬ ਦੇ ਨਾਮ ਨੂੰ ਜਪ। ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਪਾਰ ਗ੍ਰਾਮੀ ਤੈਨੂੰ ਪਾਰ ਕਰ ਦੇਵੇਗਾ। ਕਾਰਜ ਸਗਲੇ ਥੀਏ ਜੀਉ। ਸਤਿਗੁਰੂ ਜੀ ਕਹਿੰਦੇ ਸਾਰੇ ਕਾਰਜ ਜਿਹੜੇ ਨੇ ਭਾਈ ਇਹ ਰਾਸ ਆ ਜਾਣਗੇ ਜੇ ਉਹ ਪ੍ਰਮਾਤਮਾ ਨੂੰ ਧਿਆਵੇਗਾ। ਆਏ ਪਿਆ ਤੇਰੀ ਸ਼ਰਣਾਈ। ਹੁਣ ਇੱਕ ਅਰਦਾਸ ਕਰ ਰੱਬ ਦੇ ਅੱਗੇ। ਸਤਿਗੁਰੂ ਜੀ ਕਹਿੰਦੇ ਇਹ ਤਰਲਾ ਲਿਆ ਕਰ ਗੁਰੂ ਦੇ ਅੱਗੇ ਆ ਕੇ।
ਕਿ ਸਤਿਗੁਰੂ ਜੀ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ, ਜਿਉ ਭਾਵੈ ਤਿਉ ਰਾਖ ਲੈ। ਹਮ ਸ਼ਰਨ ਪ੍ਰਭ ਆਏ RAM ਰਾਜੇ, ਹਮ ਭੂਲ ਬਿਗਾੜੈ ਦਿਨਸ ਰਾਤ। ਹਰ ਹਰ ਸਤਿਗੁਰੂ ਜੀ ਕਹਿੰਦੇ ਅਸੀਂ ਪ੍ਰਮਾਤਮਾ ਦਿਨੇ ਰਾਤ ਹੀ ਭੁੱਲਾਂ ਕਰਦੇ ਪਏ, ਅਸੀਂ ਤੇ ਖਿਨ ਖਿਨ ਭੁੱਲਣ ਹਾਰ ਹਾਂ, ਇੱਕ ਪੈਰ ਪੈਰ ਤੇ ਭੁੱਲਦੇ ਪਏ ਹਾਂ। ਤੂੰ ਪ੍ਰਮਾਤਮਾ ਬਖਸ਼ਣਹਾਰ ਹੈ, ਅਸੀਂ ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਸਤਿਗੁਰੂ ਜੀ ਕਹਿੰਦੇ ਆਏ ਪਿਆ ਤੇਰੀ ਸ਼ਰਨ ਆਈ, ਜਿਉ ਭਾਵੈ ਤਿਉ ਲਹੈ ਮਿਲਾਈ। ਜਿਵੇਂ ਤੈਨੂੰ ਚੰਗਾ ਲੱਗਦਾ ਮਾਲਕਾ ਤੂੰ ਮਿਲਾ ਲੈ ਆਪਣੇ ਨਾਲ। ਮਾੜੇ ਆ ਚੰਗੇ ਆ ਪ੍ਰਮਾਤਮਾ ਜਿਵੇਂ ਦੇ ਵੀ ਆ, ਹੈ ਤਾਂ ਤੇਰੇ ਪੈਦਾ ਕੀਤੇ। ਜਦੋਂ ਆ ਕੇ ਤਰਲਾ ਲਵਾਂਗੇ ਨਾ, ਤੇ ਸਤਿਗੁਰੂ ਜੀ ਕਹਿੰਦੇ ਤਰਲਾ ਲੈਣਾ ਸਿੱਖ ਰੱਬ ਦੇ ਅੱਗੇ, ਉਹਦੇ ਅੱਗੇ ਅਰਦਾਸ ਬੇਨਤੀ ਕਰਿਆ ਕਰ ਕਿ ਸਤਿਗੁਰੂ ਜੀ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹਉ ਨਾਹੀ ਕਛ ਮੈਂ ਨਾਹੀ ਕਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਸਾਡੇ ਤੇ ਕਿਰਪਾ ਕਰਕੇ ਪ੍ਰਮਾਤਮਾ ਸਾਨੂੰ ਰੱਖਣਾ ਕਰ, ਜਿਵੇਂ ਭਾਉਂਦਾ ਤੈਨੂੰ, ਜਿਉ ਭਾਵੈ ਤਿਉ ਲਹਿ ਮਿਲਾਈ। ਕਰ ਕਿਰਪਾ ਪ੍ਰਭ ਭਗਤੀ ਲਾਵੋ, ਸਚ ਨਾਨਕ ਅੰਮ੍ਰਿਤ ਪੀਏ ਜੀਓ। ਸਤਿਗੁਰੂ ਜੀ ਕਹਿੰਦੇ ਕਰ ਕਿਰਪਾ, ਹੇ ਪ੍ਰਮਾਤਮਾ ਕਿਰਪਾ ਕਰਕੇ ਸਾਨੂੰ ਆਪਣੀ ਭਗਤੀ ਰੂਪੀ ਦਾਤ ਦੇ ਦੇ, ਅਸੀਂ ਤੇਰੀ ਭਗਤੀ ਤੇਰੀ ਬੰਦਗੀ ਕਰ ਸਕੀਏ, ਤੇਰੇ ਨਾਮ ਨੂੰ ਜਪ ਸਕੀਏ। ਸਚ ਨਾਨਕ ਅੰਮ੍ਰਿਤ।